ਪੱਚੀਆਂ ਸਾਲਾਂ ਦਾ ਸ਼ਹੀਦ ਭਾਈ ਤਾਰੂ ਸਿੰਘ, ਆ ਸਾਡੇ ਨੌਜਵਾਨ ਬੈਠੇ ਵਿੱਚ ਵਿੱਚ ਸੰਗਤ ਦੇ, ਬਸ ਇੰਨੀ ਕੁ ਗੱਲ ਹੀ ਚੇਤੇ ਰੱਖੋ ਨਾ ਤੇ ਤੁਹਾਡਾ ਇੱਥੇ ਬੈਠੇ ਸਫਲ ਹੋ ਜਾਏਗਾ। ਪੱਚੀਆਂ ਸਾਲਾਂ ਦਾ ਭਾਈ ਤਾਰੂ ਸਿੰਘ, ਕਸੂਰ ਕੀ ਹੈ? ਖੋਪਰ ਲਾਇਆ ਹੈ, ਬਾਈ ਦਿਨ ਬਿਨਾਂ ਖੋਪਰੀ ਦੇ ਜਿਉਂਦਾ ਰਿਹਾ ਭਾਈ ਤਾਰੂ ਸਿੰਘ ਸਾਹਿਬ ਜੀ। ਕਸੂਰ ਕੀ ਸੀਗਾ? ਲਓ ਮੈਂ ਡੇਢ ਮਿੰਟ ਵਿੱਚ ਬੇਨਤੀ ਕਰਕੇ ਤੁਹਾਡੇ ਚਰਨਾਂ ਵਿੱਚ ਤੇ ਫਿਰ ਕਵਿਤਾ ਕਹਾਵਾਂਗਾ। ਕਿਸੇ ਦੀ ਧੀ ਦੀ ਇੱਜ਼ਤ ਬਚਾਈ ਹੈ, ਕਿਸੇ ਦੀ ਧੀ ਦੀ ਇੱਜ਼ਤ ਬਚਾਈ ਤੇ ਉਹਦੇ ਇਵਜ਼ਾਨੇ ਵਿੱਚ ਭਾਈ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਲਾਹੌਰ ਦਰਬਾਰ ਨੇ ਤੇ ਖੋਪਰ ਉਤਾਰ ਦਿੱਤਾ ਤੇ ਬਿਨਾਂ ਖੋਪਰੀ ਦੇ ਬਾਈ ਦਿਨ Bhai taru singh ji ਜਿਉਂਦਾ ਰਿਹਾ। ਆਸਰਾ ਕੀ ਸੀ? ਗੁਰਬਾਣੀ ਦਾ। ਆਸਰਾ ਕੀ ਸੀ? ਅੰਮ੍ਰਿਤ ਦੀ ਸ਼ਕਤੀ। ਦੋਵੇਂ ਚੀਜ਼ਾਂ ਜਿਹਦੇ ਕੋਲ ਹੋਣ, ਅੰਮ੍ਰਿਤ ਵੀ ਹੋਵੇ ਤੇ ਗੁਰਬਾਣੀ ਵੀ ਹੋਵੇ। ਆ ਕੱਲ ਮੈਂ ਉਧਰ ਗਿਆ ਮੁਕਤਸਰ ਦੇ ਲਾਗੇ ਤੇ ਸੈਕਟਰੀ ਸਾਹਿਬ ਨੇ ਚਾਰ ਵਾਰੀ ਆਵਾਜ਼ ਦਿੱਤੀ ਵੀ ਕਕਾਰ ਅਸੀਂ ਦਵਾਂਗੇ, ਅੰਮ੍ਰਿਤ ਛਕੋ। ਕਕਾਰ ਅਸੀਂ ਦਵਾਂਗੇ, ਅੰਮ੍ਰਿਤ ਛਕ ਲਓ। ਦੁਹਾਈ ਦਿੱਤੀ, ਇੱਕ ਬੰਦਾ ਨਹੀਂ ਆਇਆ। ਤੇ ਮੈਂ ਹਾਰ ਕੇ ਫਿਰ ਬੋਲਿਆ, ਲਾਈਵ ਵਿੱਚ ਵੇਖ ਸਕਦੇ ਹੋ ਤੁਸੀਂ, ਮੈਂ ਕਿਹਾ ਵੀ ਹੱਦ ਹੋ ਗਈ, ਕਕਾਰ ਵੀ ਦੇ ਰਹੇ ਹੈ, ਅੰਮ੍ਰਿਤ ਵੀ ਦੇ ਰਹੇ ਹੈ, ਅਸੀਂ ਛਕਣ ਵਾਸਤੇ ਤਿਆਰ ਨਹੀਂ। ਤੇ ਦੂਜੇ ਪਾਸੇ ਵੀ ਵੇਖਣਾ ਪਵੇਗਾ, ਜਿਹੜੀ ਚੀਜ਼ ਦੀ ਕੀਮਤ ਅਸੀਂ ਬਹੁਤ ਥੋੜੀ ਕਰ ਦਿੰਦੇ ਨਾ, ਉਹਨੂੰ ਲੋਕ ਛੇਤੀ ਲਾਈਕ ਨਹੀਂ ਕਰਦੇ। ਇਹ ਗੱਲ ਕੌੜੀ ਹੈ। ਆਹ ਜਿਹੜਾ ਕੜਾ ਮੇਰੇ ਹੱਥ ਵਿੱਚ ਪਾਇਆ ਹੋਇਆ ਨਾ, ਇਹ ਲੋਹੇ ਦਾ ਕੜਾ ਹੈ। ਜੇ ਇਹਦੀ ਕੀਮਤ ਪੰਜ ਲੱਖ ਰੁਪਈਆ ਹੋ ਜੇ ਤੇ ਲੋਕਾਂ ਨੇ ਸੋਨੇ ਦਾ ਕੜਾ ਨਹੀਂ ਪਾਉਣਾ, ਇਹਨੂੰ ਪਾਉਣਾ ਹੈ। ਤੇ ਇਹ ਜਾਣ ਬੁੱਝ ਕੇ ਕਫ ਟੰਗ ਟੰਗ ਕੇ ਵਿਖਾਉਣਾ ਹੈ ਭਈ ਮੈਂ ਪੰਜ ਲੱਖ ਰੁਪਈਏ ਦਾ ਕੜਾ ਹੀ ਹੱਥ ਵਿੱਚ ਪਾਈ ਬੈਠਾ। ਸਿਰਫ ਇੰਨਾ ਕੁ ਸਾਡੇ ਮਨ ਵਿੱਚ ਇੱਕ ਪੁਆਇੰਟ ਅੜਿਆ ਹੋਇਆ ਹੈ ਕਿ ਅਸੀਂ ਸ਼ੌਹਰਤ ਬਦਲੇ, ਅਸੀਂ ਆਪਣੀ ਮਨ ਦੀ ਖੇਡ ਮਗਰ ਲੱਗ ਕੇ ਜੋ ਸਾਨੂੰ ਚੰਗਾ ਲੱਗਦਾ ਉਹ ਅਸੀਂ ਕਰਦੇ। ਸੋਨਾ ਪੀਲੇ ਜਿਹੇ ਰੰਗ ਦਾ, ਹੋਰ ਤੋਂ ਉਹਦੇ ਵਿੱਚ ਕੋਈ ਵੱਖਰਾ ਗੁਣ ਨਹੀਂ ਹੈਗਾ। ਸੋਨੇ ਦਾ ਕੜਾ ਹੋਵੇ ਪੰਜ ਲੱਖ ਰੁਪਈਏ ਦਾ ਬਣੇਗਾ ਭਾਰਾ, ਉਹਦੀ ਕੀਮਤ ਕਰਕੇ ਲੋਕ ਉਹਨੂੰ ਲਾਈਕ ਕਰ ਰਹੇ ਆ ਤੇ ਵਿਖਾਵਾ ਕਰ ਰਹੇ ਆ। ਤੇ ਮੈਂ ਉੱਥੇ ਬੋਲਿਆ ਸੀ ਵੀ ਜਿਹੜਾ ਬੰਦਾ ਕਸ਼ਹਿਰਾ ਨਹੀਂ ਲੈ ਸਕਦਾ ਪੰਜਾਹ ਰੁਪਈਆਂ ਦਾ, ਉਹਨੇ ਅੰਮ੍ਰਿਤ ਕੀ ਰੱਖਣਾ ਸੱਸ। ਐਵੇਂ ਨਾ ਆਖੀ ਜਾਓ ਭਈ ਇਹਨੂੰ ਅੰਮ੍ਰਿਤ ਛਕਾਉਣਾ ਤੇ ਵਧੋ ਵਧੀ ਛਕਾ ਦਿਓ, ਉਹ ਮਹੀਨੇ ਬਾਅਦ ਫਿਰ ਭਗੌੜਾ ਹੋ ਜਾਏਗਾ, ਕੀ ਕਰੋਗੇ? ਨਹੀਂ, ਗੱਲ ਉਦੋਂ ਬਣੇਗੀ ਜਦੋਂ ਬੰਦਾ ਅੰਦਰੋਂ ਭਾਵਨਾ ਨਾਲ ਜੁੜ ਕੇ ਕੇਸ ਰੱਖੇ, ਬਾਣੀ ਪੜ੍ਹੇ, ਫਿਰ ਉਹ ਆਪ ਤਰਲਾ ਲੈ ਕੇ ਪੰਜਾਂ ਪਿਆਰਿਆਂ ਅੱਗੇ ਜਾ ਕੇ ਕਵੇ ਭਾਈ ਸਾਹਿਬ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਫਿਰ ਉਹਦੇ ਸਵਾਸਾਂ ਨਾਲ ਨਿਭ ਜਾਏਗਾ, ਉਹ ਕਦੇ ਵੀ ਅੰਮ੍ਰਿਤ ਤੋਂ ਪਛਾਣ ਨਹੀਂ ਹਟੇਗਾ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ਼੍ਰੀ। ਇਹ ਗੱਲਾਂ ਸੱਚੀਆਂ ਕੌੜੀਆਂ ਕਹਿਣੀਆਂ ਪੈਣਗੀਆਂ, ਥੋੜਾ ਜਿਹਾ ਮੇਰਾ ਅੰਦਾਜ਼ ਹੀ ਇਹੋ ਜਿਹਾ। ਹੁਣ ਆਪਾਂ ਅੱਗੇ ਚੱਲਾਂਗੇ। ਕਿਸੇ ਦੀ ਧੀ ਦੀ ਇੱਜ਼ਤ ਬਚਾਉਂਦੇ ਆ ਭਾਈ ਤਾਰੂ ਸਿੰਘ ਸਾਹਿਬ ਕੌਮ ਲਈ ਕੁਰਬਾਨੀ ਕਰ ਗਿਆ, ਸਿੰਘਾਂ ਨੂੰ ਪ੍ਰਸ਼ਾਦੇ ਛਕਾਉਣ ਵਾਲਾ, ਸਿੰਘਾਂ ਦੀ ਦਿਨੇ ਰਾਤ ਸੇਵਾ ਕਰਨ ਵਾਲਾ, ਕੌਮ ਵਾਸਤੇ ਕੁਰਬਾਨੀ ਕਰਕੇ ਗਿਆ। ਬਾਈ ਦਿਨ ਬਿਨਾਂ ਖੋਪੜੀ ਦੇ ਜਿਉਂਦਾ ਰਿਹਾ। ਸਤਾਰਾਂ ਸਾਲ ਨੌ ਮਹੀਨੇ ਸੋਲਾਂ ਦਿਨਾਂ ਦਾ ਬਾਬਾ ਅਜੀਤ ਸਿੰਘ ਸ਼ਹੀਦ ਚਮਕੌਰ ਦੀ ਕੱਚੀ ਗੜ੍ਹੀ ਦਾ ਜੇਤੂ ਜਰਨੈਲ। ਚੌਦਾਂ ਸਾਲ ਦਾ ਬਾਬਾ ਜੁਝਾਰ ਸਿੰਘ ਸੱਤ ਸਾਲ ਦਸ ਮਹੀਨੇ ਦਸਾਂ ਦਿਨਾਂ ਦਾ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਪੰਜ ਸਾਲ ਗਿਆਰਾਂ ਮਹੀਨੇ ਤੇਰਾਂ ਦਿਨਾਂ ਦਾ ਸ਼ਹੀਦ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਚਾਰ ਸਾਲ ਦਾ ਸ਼ਹੀਦ ਬਾਬਾ ਅਜੇ ਸਿੰਘ ਸਾਹਿਬ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੁੱਤਰ। ਧਰਤੀ ਉੱਤੇ ਲਟਾ ਕੇ ਜ਼ਾਲਮਾਂ ਨੇ ਤੇਜ਼ ਛੁਰਾ ਛਾਤੀ ਵਿੱਚ ਮਾਰਿਆ, ਨਰਮ ਜਿਹਾ ਦਿਲ ਕੱਢ ਲਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੁੱਖ ਵਿੱਚ ਪਾਇਆ ਗਿਆ। ਉਹ ਚਾਰ ਸਾਲ ਦਾ ਸੀ, ਵਡੇਰੀ ਉਮਰ ਦਾ ਨਹੀਂ ਸੀਗਾ। ਨਿੱਕੇ ਜਿਹੇ ਬੱਚੇ ਦੀ ਵੀ ਕੁਰਬਾਨੀ ਹੈ। ਆਹ ਭੈਣਾਂ ਦਾ ਇਤਿਹਾਸ ਪੜਾਂਗੇ, ਡੇਢ ਸਾਲ ਦਾ, ਦੋ ਸਾਲ ਦਾ, ਛੇ ਮਹੀਨਿਆਂ ਦਾ, ਸਵਾ ਮਹੀਨੇ ਦਾ ਸ਼ਹੀਦ ਇਤਿਹਾਸ ਵਿੱਚ ਸਾਨੂੰ ਨਜ਼ਰੀ ਪਏਗਾ। ਜਦੋਂ ਅਸੀਂ ਮੀਰ ਮੰਨੂ ਦਾ ਸਾਕਾ ਪੜ੍ਹਦੇ ਹਾਂ ਤਾਂ ਉਹਨਾਂ ਉਸ ਸਾਕੇ ਅੰਦਰ ਬੀਬੀਆਂ ਦੇ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਗਲਾਂ ਵਿੱਚ ਹਾਰ ਪਾਏ ਗਏ, ਝੋਲੀਆਂ ਵਿੱਚ ਪਾਏ ਗਏ, ਪਰ ਉਹਨਾਂ ਗਾਇਆ ਕੀ ਸੀ? ਕਹਿੰਦੀਆਂ ਸਨ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਂਦਾ ਤੇ ਜਾਵੇ। ਉਹਨਾਂ ਦੀਆਂ ਕੁਰਬਾਨੀਆਂ ਨੂੰ ਪ੍ਰਣਾਮ ਬਲਬੀਰ ਸਿੰਘ ਪਾਰਸ ਦਾ Dhadi jatha ਨਾਲ ਸ਼ਬਦਾਂ ਵਿੱਚ ਕਰਦਾ ਰਿਹਾ। ਤਵੱਜੋ ਦੇ ਕੇ ਸਰਵਣ ਕਰਿਓ। ਜੇ ਸਿੰਘਾਂ ਜੇ ਸਿੰਘਾਂ ਸਰਦਾਰਾਂ ਨੇ ਜਿੰਦ ਵਾਰੀ ਨਾ ਹੁੰਦੀ, ਆਓ ਸਿੰਘਾਂ ਤੇਰੀ ਦੁਨੀਆ ਤੇ ਸਰਦਾਰੀ ਨਾ ਹੁੰਦੀ। ਜੇ ਅੱਜ ਸਰਦਾਰੀ ਹੈ, ਮੁੱਖ ਤੇ ਦਾੜਾ ਹੈ, ਦਸਤਾਰਾ ਹੈ, ਜੇ ਚੜ੍ਹਦੀ ਕਲਾ ਵਾਲਾ ਜੀਵਨ ਹੈ ਤਾਂ ਉਹਨਾਂ ਸ਼ਹੀਦਾਂ ਸਿੰਘਾਂ ਦਾ ਕਰਕੇ ਹੈ, ਵਰਨਾ ਕੁਝ ਵੀ ਨਹੀਂ ਸੀ। ਇਸ ਤੇ ਜੰਮਦੇ ਵੀ ਗੁਲਾਮ ਸੀ, ਮਰਦੇ ਵੀ ਗੁਲਾਮ ਸੀ, ਤੇ ਉਹਨਾਂ ਸ਼ਹੀਦਾਂ ਨੇ ਆਪਣਾ ਪਵਿੱਤਰ ਖੂਨ ਡੋਲ ਕੇ ਕੌਮ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਉਹਨਾਂ ਸ਼ਹੀਦਾਂ ਦੇ ਚਰਨਾਂ ਵਿੱਚ ਲੱਖ ਲੱਖ ਵਾਰੀ ਪ੍ਰਣਾਮ।